ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਬੋਲ ਰਹੀ ਹਾਂ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਨੇੜੇ ਬੱਸ ਅੱਡਾ। ਜਿਹੜਾ ਮੌੜ ਮੰਡੀ 'ਚ ਬੱਸ ਅੱਡਾ ਇੱਕੋ ਹੀ ਹੈ ਜੀ ਵੱਡਾ, ਉਹਦੇ ਪਿਛਲੇ ਪਾਸੇ ਦਸ਼ਮੇਸ਼ ਨਗਰ ਰਹਿ ਜਾਂਦਾ। ਸੋ ਆਪਾਂ ਲੈ ਕੇ ਆਏ ਹਾਂ ਚਾਰ ਸੌ ਚਾਲੀ ਵਾਲੇ ਗੰਗਾ ਬ੍ਰਾਂਡ ਦੇ ਵਧੀਆ ਸੂਟ। ਇਹ ਸੂਟ ਖਰਾਬ ਨਹੀਂ ਹੁੰਦੇ ਜੀ, ਇਹਨਾਂ ਦੀ ਲੈਂਥ ਲੁੰਥ ਫੁੱਲ ਹੁੰਦੀ ਹੈ, ਕੋਈ ਕੰਪਲੇਂਟ ਨਹੀਂ ਹੈ। ਆਪਾਂ ਬਹੁਤ ਵੇਚੇ ਆ ਤੇ ਮੈਸੇਜ ਵੀ ਆ ਰਹੇ ਆ ਵੀ ਚਾਰ ਸੌ ਚਾਲੀ ਵਾਲੇ ਸੂਟ ਦੁਬਾਰੇ ਪਾਓ। ਇਹ ਹੈ ਜੀ ਗਾਜਰੀ ਚਾਰ ਸੌ ਚਾਲੀ ਵਾਲਾ। ਤੇ ਇੱਕ ਮੈਂ ਸੱਚਾਈ ਦੱਸਦੀ ਹਾਂ ਜੀ, ਦੀਪੂ ਖੇਤ ਕਰਾਹ ਲਾ ਰਿਹਾ ਜੀ, ਅੱਜ ਤੀਜਾ ਦਿਨ ਆ ਕਰਾਹ ਲੱਗਦੇ ਨੂੰ, ਤੇ ਸਾਥੋਂ ਕੱਪੜੇ ਲੈਣ ਨਹੀਂ ਜਾਇਆ ਗਿਆ ਤੇ ਕੱਟ ਪੀਸ ਲਿਆਂਦੇ ਸੀ, ਉਹਦੀ ਵੀਡੀਓ ਪਾਤੀ। ਤੇ ਜਿਹੜੀਆਂ ਹੁਣ ਆਪਾਂ ਇੱਕ ਦੋ ਦਿਨ ਵੀਡੀਓ ਪਾਵਾਂਗੇ, ਜਿਹੜੇ ਘਰੇ ਕੱਪੜੇ ਪਏ ਆ ਜੀ ਆਪਾਂ ਉਹਨਾਂ ਦੀਆਂ ਹੀ ਪਾਵਾਂਗੇ, ਝੂਠ ਜੇ ਨਹੀਂ ਵੱਜਦੇ ਜੀ, ਕਿਉਂਕਿ ਦੀਪੂ ਨੂੰ ਟਾਈਮ ਨਹੀਂ ਜੀ, ਹਜੇ ਦੋ ਦਿਨ ਹੋਰ ਲੱਗਣਗੇ ਕਰਾਹ ਤੇ। ਆਹ ਸਿਰਫ ਦੋ ਸੂਟ ਆ ਜੀ ਆਪਣੇ ਕੋਲੇ ਚਾਰ ਸੌ ਚਾਲੀ ਵਾਲੇ। ਇਹ ਆਹ ਹੈਗੇ ਆ ਜੀ ਤਿੰਨ। ਇਹ ਲਿਆਂਦੇ ਆਪਾਂ ਕਾਫੀ ਸੀ, ਪਹਿਲੀਆਂ 'ਚ ਵਿਕ ਗਏ ਜੀ। ਇਹ ਸੀਗੇ ਸੱਠ ਬਾਹਠ ਸੂਟ ਤੇ ਹੁਣ ਇਹ ਪੰਜ ਸੱਤ ਕੁ ਰਹਿ ਗਏ। ਮੈਂ ਸੋਚਿਆ ਵੀ ਖਾਲੀ ਨਾਲੋਂ ਚੱਲ ਆਪਾਂ ਵੀਡੀਓ ਬਣਾ ਦਈਏ ਜੀ। ਮੈਚਿੰਗ ਸਲਵਾਰਾਂ ਜੀ। ਆਹ ਦੇਖੋ ਜੀ, ਗੰਗਾ ਬ੍ਰਾਂਡ ਦੇ ਪੂਰੇ ਖੁੱਲੇ ਡੁੱਲੇ ਕਮੀਜ਼ ਬਣਨਗੇ, ਪੂਰੀ ਲੈਂਥ ਬਣੂਗੀ। ਆਹ ਸਲਵਾਰ ਆ ਜੀ ਇਹਦੇ ਨਾਲ, ਤੇ ਇਹਦੇ ਨਾਲ ਦੇ ਤਿੰਨ ਸੂਟ ਆ ਜੀ ਆਪਣੇ ਕੋਲੇ। ਇੱਕ ਇਸੇ ਗੰਗਾ ਬ੍ਰਾਂਡ 'ਚ ਆਪਣੇ ਕੋਲੇ ਲਾਸਟ ਕਲਰ ਆ ਰਹਿ ਗਿਆ, ਇਹ ਤੋਂ ਬਾਅਦ ਇਹ ਨਹੀਂ ਆਉਣਗੇ ਜੀ, ਕਿਉਂਕਿ ਜਿਹਨੂੰ ਤਾਂ ਆਪਾਂ ਲਿਆਉਂਦੇ ਸੀ ਨਾ, ਉਹ ਕਹਿੰਦੇ ਵੀ ਹੁਣ ਹੁਣ ਨਹੀਂ ਇਹਨਾਂ ਨੇ ਆਉਣਾ। ਚਾਰ ਸੌ ਚਾਲੀ ਵਾਲੇ ਜੀ। ਆਹ ਸੂਟ ਮੇਰੇ ਹਿਸਾਬ ਨਾਲ ਤਾਂ ਮੈਨੂੰ ਤਾਂ ਐਂ ਲੱਗਿਆ ਵਿਕ ਗਏ, ਪਰ ਇਹ ਵਿੱਚ ਹੀ ਪਏ ਆ ਜੀ। ਇੱਕ ਇੱਥੇ ਆ ਗਿਆ, ਪਤਾ ਨਹੀਂ ਕਿਵੇਂ ਇੱਥੇ ਆ ਗਿਆ, ਸੂਟਾਂ ਦੇ ਵਿੱਚ ਲੁਕਿਆ ਰਹਿ ਗਿਆ। ਆਹ ਇਹਦੇ ਨਾਲ ਬਾਟਮ ਹੈ ਜੀ। ਆਹ ਇਹਦੀ ਕਾਟਨ ਦੀ ਚੁੰਨੀ ਹੈ ਜੀ। ਇਹ ਆ ਜੀ ਸਾਢੇ ਚਾਰ ਸੌ ਵਾਲਿਆਂ 'ਚ, ਇੱਕ ਸਾਢੇ ਚਾਰ ਸੌ ਦਾ ਆ ਗਿਆ ਜੀ। ਕਾਟਨ ਦੀ ਚੁੰਨੀ ਜੀ। ਇਹ ਘਰੋਂ ਵੀਡੀਓ ਬਣਾਈ ਹੈ ਜੀ, ਆਪਾਂ ਝੂਠ ਨਹੀਂ ਬੋਲਦੇ। ਜਿਹੜੇ ਮੇਰੇ ਕੋਲੇ ਸੂਟ ਪਏ ਸੀ ਮੈਂ ਉਹਨਾਂ ਦੀ ਬਣਾਤੀ, ਕਿਉਂਕਿ ਦੋ ਦਿਨ ਦੀਪੂ ਵਿਹਲਾ ਨਹੀਂ ਹੁੰਦਾ, ਦੋ ਦਿਨ ਕੱਪੜਾ ਲੈਣ ਜਈ ਜਾਇਆ ਜਾਵੇ। ਤੇ ਆ ਇਹਦੇ ਨਾਲ ਕਾਟਨ ਦੀ ਚੁੰਨੀ ਹੈ ਜੀ। ਇਹ ਕੋਈ ਸਾਢੇ ਚਾਰ ਸੌ ਦਾ ਜੀ, ਵਧੀਆ ਪਿਓਰ ਮਲਮਲ ਦੀ ਚੁੰਨੀ ਹੈ ਜੀ।
ਇੱਕ ਆਪਣੇ ਕੋਲੇ ਆ ਪਿਆ ਜੀ ਸਾਢੇ ਛੇ ਸੌ 'ਚ। ਆਹ ਤਾਂ ਇਹਦੀ ਸਲਵਾਰ ਹੈ ਜੀ, ਬਹੁਤ ਵਧੀਆ ਕਾਟਨ ਹੈ, ਇਹ ਖਰਾਬ ਖਰੂਬ ਨਹੀਂ ਹੁੰਦੀ। ਆਹ ਸੀ ਜੀ। ਤੇ ਆਹ ਇਹਦਾ ਕਮੀਜ਼ ਹੈ ਜੀ, ਆਹ ਵਾਲਾ, ਐਵੇਂ ਗਲਾ ਪੱਟੀ ਜੀ ਬਣੀ ਹੋਈ ਇਹਦੇ, ਆਹ ਬਟਨ ਜਿਹੇ ਲੱਗੇ ਹੋਏ ਆ। ਆ ਗਈ ਜਿਹਦੀ ਕੋਟਾ ਡੋਰੀ ਦੀ ਚੁੰਨੀ, ਪੂਰੀ ਢਾਈ ਮੀਟਰ ਦੀ ਖੁੱਲੀ ਡੁੱਲੀ ਹੈ, ਸਾਢੇ ਛੇ ਸੌ ਦਾ ਸੂਟ ਹੈ ਜੀ। ਕੋਟਾ ਡੋਰੀ ਇਹਦੀ ਤੇ ਵਿਦ ਕਰੋਸ਼ੀਆ ਲੱਗਿਆ ਇਹਦੇ ਚਾਰ ਚੁਫੇਰੇ। ਨਾਲੇ ਤਾਂ ਮੈਂ ਅੱਜ ਖੇਤ ਗਈ, ਦੀਪੂ ਵਰਗਿਆਂ ਕੋਲੇ ਗੇੜਾ ਮਾਰ ਕੇ ਆਈ, ਉੱਥੇ ਕਰਾਹ ਲੱਗਦਾ। ਨਾਲੇ ਘਰ ਦਾ ਕੰਮ, ਕਸਟਮਰ ਸਾਹਮਣੇ ਅੱਜ ਕੱਟ ਪੀਸ ਕੱਟ ਪੀਸ ਵੇਚੇ ਆ ਜੀ, ਮਰਨ ਵਾਲੇ ਹੋਏ ਪਏ ਆ। ਆ ਗਿਆ ਜੀ ਪਿਓਰ ਮਸਲੀਨ ਦਾ ਸੂਟ, ਇਹਦਾ ਡਿਜ਼ਾਈਨ ਐਵੇਂ ਆ, ਇਹਦੇ ਥੱਲੇ ਬਸ ਆਹ ਬਣਿਆ ਹੋਇਆ, ਪੰਜ ਮੀਟਰ ਦਾ ਪੂਰਾ ਕੱਟ ਆ ਇਹ। ਇਹ ਹੈਗਾ ਜੀ ਸਾਢੇ ਪੰਜ ਸੌ ਦਾ ਸੂਟ। ਮੇਰੇ ਤਾਂ ਨਿਗਾਹ ਹੀ ਇੰਨੀ ਕਮਜ਼ੋਰ ਹੋ ਗਈ, ਚੇਪੀ ਨਹੀਂ ਦੀਂਹਦੀ। ਆਹ ਦੇਖੋ ਜੀ, ਇਹਦੇ ਨਾਲ ਟਾਈ ਡਾਈ ਦੀ ਚੁੰਨੀ ਹੈ, ਕੋਟਾ ਡੋਰੀਆ ਦੀ ਟਾਈ ਡਾਈ ਦੀ ਚੁੰਨੀ ਹੈ ਜੀ। ਆਹ ਦੇਖੋ, ਆਹ ਦੇਖੋ, ਪੂਰੀ ਵਧੀਆ, ਸਿਰਫ ਸਾਢੇ ਪੰਜ ਸੌ ਦਾ ਜੀ। ਇੱਕ ਇਹਦੇ ਵਿੱਚ ਆ ਬਲੈਕ ਪਿਆ ਜੀ, ਆਹ ਦੇਖੋ ਜੀ, ਇੱਕ ਇਹ 'ਚ ਬਲੈਕ ਹੈ। ਆਹ ਸੀ ਜੀ ਇਹਦੀ ਕੋਟਾ ਡੋਰੀਆ ਦੀ ਬਲੈਕ ਟਾਈ ਡਾਈ ਦੀ ਚੁੰਨੀ। ਆਹ ਦੇਖੋ ਜੀ, ਆਹ ਦੇਖੋ ਜੀ, ਇਹ ਸਿਰਫ ਸਾਢੇ ਪੰਜ ਸੌ ਦਾ ਸੂਟ ਹੈ ਜੀ, ਜਿਹੜਾ ਤੁਹਾਨੂੰ ਦਿਖਾਇਆ। ਤੇ ਸੂਟ ਆਪਣੇ ਕੋਲੇ ਆ ਵੀ ਪਿਆ ਜੀ, ਇਹਦੇ ਨਾਲ ਪਿਓਰ ਦੀ ਚੁੰਨੀ ਹੈ, ਪੰਜ ਸੌ ਪੱਚੀ ਦਾ। ਇਹ ਕਾਟਨ ਹੈ, ਆਹ ਦੇਖੋ ਜੀ, ਇਹਦੇ ਨਾਲ ਆਹ ਸੀ ਜੀ ਪਿਓਰ ਦੀ ਚੁੰਨੀ, ਆਹ ਦੇਖ ਲਓ। ਜਿਹੜੇ ਆਹ ਸੂਟ ਇਹਦੇ 'ਚ ਇੱਕ ਦੋ ਰੰਗ ਹੋਰ ਹੈਗੇ ਆ। ਇਹਨਾਂ ਦੀ ਕੈਮਰਿਕ ਬਹੁਤ ਸੋਹਣੀ ਹੈ, ਫਿੱਟਦੇ ਫੁੱਟਦੇ ਨਹੀਂ, ਪਰ ਇਹਨਾਂ ਨਾਲ ਚੁੰਨੀਆਂ ਸ਼ਿਫੋਨ ਦੀਆਂ ਜੀ। ਚੀਜ਼ ਬਹੁਤ ਘੈਂਟ ਆ, ਖਰਾਬ ਨਹੀਂ ਹੁੰਦੀ ਹੁੰਦੀ ਇਹ ਕੱਪੜਾ, ਇਹ ਖਰਾਬ ਹੋਣ ਵਾਲਾ ਤਾਂ ਹੈ ਹੀ ਨਹੀਂ। ਬਹੁਤ ਸੋਹਣੀ ਕੈਮਰਿਕ ਆ। ਇਹਦੇ ਨਾਲ ਦੇ ਹੈਗੇ ਸੀ ਇੱਕ ਦੋ ਸੂਟ ਹੋਰ ਵੀ, ਮੈਨੂੰ ਰੰਗ ਨਹੀਂ ਪਤਾ, ਧਿਆਨ ਨਹੀਂ ਰਹੇ। ਆਹ ਦੇਖੋ ਜੀ, ਇਹਦੇ ਵਿੱਚ ਆਹ ਸਲਵਾਰ ਆ, ਸ਼ਿਫੋਨ ਦੀ ਚੁੰਨੀ ਇਹਦੇ ਨਾਲ।
ਸਿਰਫ ਪੰਜ ਸੌ ਦਾ ਜੀ। ਬਹੁਤ ਸੋਹਣੀ ਕੈਮਰਿਕ ਹੈ ਇਹਦੀ। ਇਹਦੇ ਵਿੱਚ ਕਲਰ ਮੈਨੂੰ ਹੁਣ ਬੈਠੀ ਨੂੰ ਦਿਖ ਗਏ, ਬੈਠੀ ਨੂੰ ਦਿਸ ਗਏ ਜੀ ਕਲਰ ਜਿਹੜਾ ਮੈਂ ਤੁਹਾਨੂੰ ਖੋਲ ਕੇ ਦਿਖਾਇਆ। ਇਹਦੇ ਵਿੱਚ ਇੱਕ ਆ ਕੌਫੀ ਹੈ, ਇੱਕ ਆ ਗ੍ਰੇ ਜਿਹਾ ਕਲਰ ਹੈ, ਬਹੁਤ ਸੋਹਣਾ ਸਪੂਨ, ਪਰ ਇਹਦਾ ਕੱਪੜਾ ਬਹੁਤ ਘੈਂਟ ਆ, ਖਰਾਬ ਨਹੀਂ ਹੁੰਦਾ ਜਿਹਦਾ। ਸੋ ਵੀਰੇ ਤੁਹਾਨੂੰ ਮੈਂ ਮਜਬੂਰੀ ਦੱਸੀ ਹੈ ਵੀ ਦੀਪੂ ਕਰਾਹ ਲਾਉਂਦਾ ਖੇਤ, ਕੱਪੜਾ ਲੈਣ ਜਾਇਆ ਨਹੀਂਗਾ। ਜਿਹੜਾ ਆਪਣੇ ਘਰੇ ਪਏ ਸੀ ਜੋ ਬਣਾ ਕੇ ਆਪਾਂ ਪਾਤੀ, ਵੀ ਕਈ ਵਾਰੀ ਕਿਸੇ ਭੈਣ ਭਰਾ ਨੇ ਕੋਈ ਇਹੋ ਜਿਹੀ ਚੀਜ਼ ਲੈਣੀ ਹੁੰਦੀ ਹੈ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਸੌਰੀ ਮੰਗਦੇ ਆ ਜੀ। ਅੱਜ ਵੀਡੀਓ ਬਣਾਉਣ ਵਾਲਾ ਸਾਡਾ ਬੰਦਾ ਹੋਰ ਹੈ, ਦੀਪੂ ਖੇਤ ਹੈ, ਤੇ ਕੋਈ ਵੀ ਕੋਈ ਵੀ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਮੰਗਦੇ ਆ ਜੀ। ਇਹ ਬੰਦਾ ਨਵਾਂ ਸਾਡਾ। ਤੇ ਬਾਕੀ ਜੀ ਆਪ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਪਤਾ ਨਹੀਂ ਤੁਸੀਂ ਦੀਪੂ ਨੂੰ ਮਿਸ ਕਰੋਗੇ ਕਿ ਨਾ ਕਰੋਗੇ, ਮੈਂ ਬਹੁਤ ਕਰ ਰਹੀ ਹਾਂ, ਕਿਉਂਕਿ ਹਲੇ ਅਸੀਂ ਰਾਤ ਨੂੰ ਬਣਾਈ ਹੈ ਇਹ ਸਾਢੇ ਨੌ ਵਜੇ ਵੀਡੀਓ, ਹਜੇ ਵੀ ਉਹ ਖੇਤ ਕਰਾਹ ਲਾਈ ਜਾਂਦਾ। ਸੋ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।